ਦੇਖੋ, ਐਸਾ ਲੋਕਾਂ ਦੀ ਨਾ ਟੈਂਡੈਂਸੀ ਹੈ ਵੀ ਸੋਣਾ ਕੋਈ ਗੁਨਾਹ ਹੈ? ਇਹ ਮੈਂ ਸੋਫੇ 'ਤੇ ਸੋ ਵੀ ਰਿਹਾ ਆਪਣੇ ਆਫਿਸ 'ਚ। ਲੋਕਾਂ ਨੂੰ ਤਾਂ ਬੈੱਡ 'ਤੇ ਵੀ ਨੀਂਦ ਨਹੀਂ ਆਉਂਦੀ, ਮਖਮਲ ਦੇ ਗੱਦਿਆਂ 'ਤੇ ਨੀਂਦ ਨਹੀਂ ਆਉਂਦੀ। ਸਾਡੇ ਵਰਗੇ ਗਰੀਬ ਆਦਮੀ ਨੂੰ, ਮਿਹਨਤੀ ਮਿਹਨਤਕਸ਼ ਇਨਸਾਨ ਨੂੰ ਸੋਫੇ 'ਤੇ ਨੀਂਦ ਆ ਗਈ ਤਾਂ ਕੀ ਗੁਨਾਹ ਹੋ ਗਿਆ? ਤਾਂ ਇਹ ਚੀਜ਼ਾਂ ਜਿਹੜੀਆਂ ਤੋੜ ਮਰੋੜ ਕੇ ਪੇਸ਼ ਕੀਤੀਆਂ ਜਾ ਰਹੀਆਂ।
ਨਾ ਫੋਟੋ ਪੁਰਾਣੀ ਹੈ।
4 ਮਹੀਨੇ ਪੁਰਾਣੀ ਫੋਟੋ ਹੈ ਭਾਜੀ, ਇਹ ਤਾਂ ਸਰਦੀਆਂ ਦੀ ਫੋਟੋ ਹੈ। ਤਾਂ ਕਿਸੇ ਨੇ ਵਾਇਰਲ ਕਰਤੀ ਹੋਣੀ, ਚਲੋ ਉਹਨਾਂ ਦੀ ਮਨਸ਼ਾ ਪਤਾ ਨਹੀਂ ਕੀ ਹੋਣੀ, ਬਟ ਇਸ 'ਚ ਕੋਈ ਗੁਨਾਹ ਨਹੀਂ ਹੈਗਾ।
ਕਾਰਨ ਕੀ ਹੈ ਵੀ ਤੁਹਾਡਾ ਵਿਰੋਧ ਤੁਹਾਡੀ ਪਾਰਟੀ ਦੇ ਬੰਦੇ ਹੀ ਕਰ ਰਹੇ ਹੈ?
ਦੇਖੋ, ਉਹਨਾਂ ਦੀ ਪਾਰਟੀ ਦਾ ਨੁਕਸਾਨ ਕਰਨ ਤੇ ਲੱਗੇ ਹੋਏ ਆ ਜਿਹੜੇ ਬੰਦੇ, ਉਹਨਾਂ ਦੀ ਕੀ ਪਤਾ ਸੋਚ ਕੀ ਹੋ ਸਕਦੀ ਹੈ। ਉਹਦੇ ਬਾਰੇ ਤਾਂ ਉਹ ਜਵਾਬ ਦੇਣਗੇ, ਮੈਂ ਉਹਦੇ ਬਾਰੇ ਕੋਈ ਜਵਾਬ ਨਹੀਂ ਦੇਣਾ। ਮੈਂ ਪਾਰਟੀ ਦਾ ਲਾਇਲ ਹਾਂ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ, ਮਾਨ ਸਾਹਿਬ, ਇਹਨਾਂ ਨੇ ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ ਨੇ ਮੈਨੂੰ ਉਰੇ ਸੀਟ 'ਤੇ ਬਿਠਾਇਆ। ਤਾਂ ਮੇਰੀ ਜਿਹੜੀ ਡਿਊਟੀ ਹੈ ਲੋਕਾਂ ਦੀ ਸੇਵਾ ਕਰਨਾ, ਮੈਂ ਲੋਕਾਂ ਦੇ ਵਿੱਚ ਰਹਿੰਦਾ, ਉਹ ਲੋਕਾਂ ਦੀ ਸੇਵਾ ਕਰ ਰਹੇ, ਉਹ ਲੋਕ ਖੁਸ਼ ਹੈ। ਤੁਸੀਂ ਆਹ ਪਬਲਿਕ ਬੈਠੀ ਹੈ, ਕੋਈ ਮੇਰਾ ਰਿਸ਼ਤੇਦਾਰ ਥੋੜ੍ਹਾ, ਇਹ ਲੋਕ ਕੰਮ ਕਰਾਉਣ ਆਏ ਹੋਏ ਨੇ। ਲੋਕਾਂ ਨੂੰ ਉਮੀਦ ਹੈ ਵੀ
6 ਮਹੀਨੇ ਹੋ ਗਏ ਤੁਹਾਨੂੰ ਸੀਟ ਤੇ ਬੈਠੇ ਹੋਏ, ਕੋਈ ਇਨਕਮ ਹੁਕਮ ਵਧੀ ਨਹੀਂ ਨਗਰ ਨਿਗਮ ਦੀ?
ਘੱਟੋ ਘੱਟ 3 ਗੁਣਾ ਜਿਹੜੀ ਹੈ ਇਨਕਮ, ਕਿਤਾਬਾਂ ਦੇ ਵਿੱਚ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੁਸੀਂ ਅਗਲੇ ਮਹੀਨੇ ਆਓਗੇ, ਤੁਹਾਨੂੰ ਡਾਟਾ ਵੀ ਦੇ ਦਾਂਗਾ। 3 ਗੁਣਾ 20 ਸਾਲ ਹੋ ਗਏ, ਜਿੰਨੀ ਇਨਕਮ ਹੁਣ ਵਧੀ ਹੈ ਅੱਜ ਤੱਕ ਵਧੀ ਨਹੀਂ। ਔਰ 1 ਕਰੋੜ ਦਾ ਲੀਗਲ ਖਰਚਾ ਜਿਹੜਾ ਕਾਰਪੋਰੇਸ਼ਨ 'ਤੇ ਇਲੀਗਲ ਪੈ ਰਿਹਾ ਸੀਗਾ, ਉਹ ਰੁਕਿਆ। ਇਸ ਕਰਕੇ ਉਹ ਵੀ ਇੱਕ ਪਾਰਟ ਹੋ ਸਕਦਾ। ਚੋਰ ਮੋਰੀਆਂ ਸਾਰੀਆਂ ਬੰਦ ਕਰਤੀਆਂ। 30 ਫਾਈਲਾਂ ਮੈਂ 20 ਬਿਲਡਿੰਗ ਬ੍ਰਾਂਚ ਦੀਆਂ, ਉਹ 10 ਫਾਈਲਾਂ ਸਿਵਲ ਬ੍ਰਾਂਚ ਦੀਆਂ, ਉਹ ਮੈਂ ਰਿਟਨ 'ਚ ਲਿਆ ਵੀ ਮੈਨੂੰ ਇਹ ਫਾਈਲਾਂ ਦਿਓ, ਉਸ 'ਚ ਗੜਬੜੀ ਹੈਗੀ। ਉਹ ਮੈਂ ਵਿਜੀਲੈਂਸ ਆਪ ਦੇਣ ਲੱਗਿਆ। ਉਸ ਕਰਕੇ ਵੀ ਤਕਲੀਫ ਹੋ ਸਕਦੀ ਹੈ ਵੀ ਗੋਗਿਆ ਮੇਅਰ ਇਹੋ ਜਿਹਾ ਵੀ ਲੋਕਾਂ ਦੇ ਨਾਲ ਕੰਮ ਨਹੀਂ ਕਰਦਾ, ਸਾਡੇ ਨਾਲ ਮਿਲ ਕੇ ਨਹੀਂ ਚੱਲਦਾ। ਦੇਖੋ, ਮੇਰੀ ਮਜਬੂਰੀ ਹੈ, ਮੈਂ ਇੱਕ ਇਮਾਨਦਾਰ ਸ਼ਖਸ ਹਾਂ, ਮੇਰੇ 'ਤੇ 60 ਸਾਲ ਤੋਂ ਕੋਈ ਦਾਗ ਨਹੀਂ ਹੈ। ਕੋਈ ਸ਼ਹਿਰ ਦਾ ਇੱਕ ਬੰਦਾ ਕਹਿ ਦੇ ਮੈਂ ਅੱਜ ਮੇਅਰੀ ਛੱਡ ਦਾਂਗਾ, ਮੈਨੂੰ ਕੋਈ ਦਿੱਕਤ ਨਹੀਂ। ਬਾਕੀ ਇਹ ਜਿਹੜੇ ਗਲਤ ਵੀਡੀਓ ਕੱਟ ਕੇ ਵੀਡੀਓ ਪਾ ਰਹੇ ਹੈ, ਇਹ ਠੀਕ ਨਹੀਂ ਹੈ। ਮੈਂ ਉਹਦੇ ਵਾਸਤੇ ਲੀਗਲੀ ਜਾ ਰਿਹਾ, ਜੋ ਬਣਦੀ ਕਾਰਵਾਈ ਉਹਨਾਂ 'ਤੇ ਕਾਰਵਾਈ ਵੀ ਕਰਾਂਗਾ। Thank you very much.